ਅਧੀਨ ਆਉਂਦੇ ਪਿੰਡ ਮੱਤੇਵਾਲ, ਜ਼ਿਲ੍ਹਾ ਅੰਮ੍ਰਿਤਸਰ ਦੇ ਹੋਮਗਾਰਡ ਸਾਹਿਬ ਸਿੰਘ ਪੁੱਤਰ ਭਾਨ ਸਿੰਘ ਵਾਸੀ ਮੱਤੇਵਾਲ, ਉਮਰ ਤਕਰੀਬਨ 50 ਸਾਲ, ਜੋ ਕਿ ਹੋਮਗਾਰਡ ਦੀ ਕਾਫੀ ਸਮੇਂ ਤੋਂ ਥਾਣਾ ਮੱਤੇਵਾਲ ਵਿੱਚ ਡਿਊਟੀ ਕਰਦੇ ਸਨ। ਇਸੇ ਲੜੀ ਤਹਿਤ ਬੀਤੀ ਕੱਲ੍ਹ ਰਾਤ ਤੋਂ ਹੀ ਡਿਊਟੀ ਤੇ ਤੈਨਾਤ ਸਨ ਅਤੇ ਅੱਜ ਸਵੇਰੇ ਤਕਰੀਬਨ 6:30 ਵਜੇ ਬ੍ਰੇਨ ਦੀ ਪ੍ਰੋਬਲਮ ਹੋਈ ਤਾਂ ਕਿ ਨਾਲ ਵਾਲੇ ਮੁਲਾਜ਼ਮ ਏਐਸਆਈ ਸਰਦਾਰ ਬਚਨ ਸਿੰਘ ਉਹਨਾਂ ਨੂੰ ਤਾਜ ਹਸਪੀਟਲ ਲੈ ਆਏ ਅਤੇ ਜਦ ਡਾਕਟਰ ਵੱਲੋਂ ਚੈੱਕਅਪ ਕੀਤਾ ਗਿਆ ਤਾਂ ਉਹਨਾਂ ਵੱਲੋਂ ਸਾਹਿਬ ਸਿੰਘ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਸਰ, ਕੀ ਹਾਦਸਾ ਹੋਇਆ ਜੀ?
ਇਹ ਇੱਦਾਂ ਹੋਇਆ ਜੀ, ਮੈਂ ਏਸੀ ਬਚਨ ਸਿੰਘ ਥਾਣਾ ਮੱਤੇਵਾਲ ਤੋਂ, ਤੇ ਇਹ ਸਾਹਿਬ ਸਿੰਘ ਜਿਹੜਾ ਸਾਡੇ ਨਾਲ ਆ, ਪੰਜਾਬ ਹੋਮਗਾਰਡ ਦੇ ਜਵਾਨ ਆ, ਸਾਡੇ ਨਾਲ ਡਿਊਟੀ ਸੀ ਇਹਨਾਂ ਦੀ। ਤੇ ਸਵੇਰੇ ਉੱਠੇ ਆ 6 ਕੁ ਵਜੇ, ਬਾਹਰ ਅੰਦਰ ਗਏ, ਆਣ ਕੇ ਪੱਗ ਪੁੱਗ ਰੱਖ ਕੇ ਤੇ ਤਿਆਰ ਹੋਣ ਡੇ ਸੀ, ਵਰਦੀ ਪਾਉਣ ਡੇ ਸੀ ਤੇ ਉਦੋਂ ਇਹਨਾਂ ਨੂੰ ਮਤਲਬ ਪ੍ਰੋਬਲਮ ਆ ਗਈ ਆ। ਤੇ ਦੇਖਦਿਆਂ ਦੇਖਦਿਆਂ ਉੱਥੇ ਬੈੱਡ ਤੇ ਡਿੱਗ ਪਏ ਆ।
ਹਾਂਜੀ।
ਤੇ ਜਿਹਨਾਂ ਨੂੰ ਜਲਦੀ ਜਲਦੀ ਅਸੀਂ ਸਵਾਰੀ ਦਾ ਪ੍ਰਬੰਧ ਕਰਕੇ ਮਿੰਟੋ ਮਿੰਟੀ ਹਸਪਤਾਲ ਲੈ ਆਏ ਆ। ਇੱਥੇ ਡਾਕਟਰ ਸਾਹਿਬ ਚੈੱਕਅਪ ਕੀਤਾ, ਜਿਨ੍ਹਾਂ ਦੀ ਮਤਲਬ ਡੈਥ ਹੋ ਚੁੱਕੀ ਹੈ।
ਤੇ ਇਹ ਰਾਤ ਦੇ ਡਿਊਟੀ ਤੇ ਸੀਗੇ ਜੀ ਉੱਥੇ?
ਇਹ ਰਾਤ ਸਾਡੇ ਕੋਲ ਡਿਊਟੀ ਤੇ ਸੀਗੇ ਥਾਣੇ।
ਠੀਕ ਹੈ ਜੀ।
ਹਾਂਜੀ।
ਤੇ ਮੇਜਰ ਪ੍ਰੋਬਲਮ ਸਵੇਰੇ ਹੋਈ ਹੈ ਜੀ ਇਹਨਾਂ ਨੂੰ?
ਇਹਨੂੰ ਸਵੇਰੇ 6:30 ਵਜੇ ਮੇਜਰ ਪ੍ਰੋਬਲਮ ਹੋਈ ਹੈ ਜੀ, ਜੋ ਡਾਕਟਰ ਸਾਹਿਬ ਦੱਸਣ ਮੁਤਾਬਕ ਬ੍ਰੇਨ ਦੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਮਲੂਕ ਸਿੰਘ ਹੈ ਜੀ।
ਹਾਂਜੀ, ਕੀ ਪ੍ਰੋਬਲਮ ਹੋਈ ਜੀ?
ਚਾਚੇ ਦਾ ਲੜਕਾ ਸਾਡੇ ਰਾਤ ਨੂੰ ਡਿਊਟੀ ਗਿਆ ਥਾਣੇ।
ਹਾਂਜੀ।
ਤੇ ਸਵੇਰੇ ਤੇ ਸਾਨੂੰ ਸਵੇਰੇ ਸੁਣਾ
ਕਿਹੜੇ ਥਾਣੇ ਗਏ ਸੀਗੇ?
ਇਹ ਮੱਤੇਵਾਲ ਥਾਣੇ।
ਠੀਕ ਹੈ ਜੀ। ਤੁਹਾਡਾ ਪਿੰਡ ਵੀ ਮੱਤੇਵਾਲ ਹੀ ਹੈ ਜੀ?
ਹਾਂਜੀ, ਹਾਂਜੀ।
ਠੀਕ ਹੈ ਜੀ।
ਤਾਜ ਹਸਪਤਾਲ ਸਾਨੂੰ ਸਵੇਰੇ ਸੁਣਾ ਆਇਆ ਵੀ ਪੂਰੇ ਹੋ ਗਏ ਰਾਤ ਨੂੰ।
ਠੀਕ ਹੈ ਜੀ।
ਸਵੇਰੇ ਪੂਰੇ ਹੋ ਗਏ।
ਠੀਕ ਹੈ।